ਕੀ ਨਾਂ ਹੈ ਤੁਹਾਡਾ ਤੇ ਤੁਹਾਡੇ ਤੇ ਜਿਹੜੀ ਪਰਚਾ ਦਰਜ ਕਿਉਂ ਕੀਤਾ ਗਿਆ, ਕੀ ਕਾਰਨ ਰਹੇ ਨੇ?
ਸਰ, ਮੇਰਾ ਨਾਂ ਜੋਗਿੰਦਰ ਸਿੰਘ ਹੈ, ਪੁੱਤਰ ਸਰਦਾਰ ਜੰਗੀਰ ਸਿੰਘ, ਗੱਟੀ ਰਹੀਮੇਕੇ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ। ਮੇਰੇ ਤੇ ਝੋਨਾ ਵੱਢਣ ਦਾ ਪਰਚਾ ਕੀਤਾ ਗਿਆ ਜੀ। ਮੈਂ ਆਪਣੇ ਖੇਤ 'ਚ ਝੋਨਾ ਵੱਢਿਆ ਜੀ, ਜੋ ਆ ਮੇਰੇ ਨੰਬਰ ਨੇ ਜੀ, ਤੇ ਇਹ ਮੇਰੇ ਤੇ ਹੋਰ ਨੰਬਰ ਪਾ ਕੇ ਤੇ ਪੁਲਿਸ ਨਾਲ ਮਿਲੀ ਭੁਗਤ ਕਰਕੇ, ਸੱਤਾਧਾਰੀ ਦਾ ਪ੍ਰੈਸ਼ਰ ਪਵਾ ਕੇ ਤੇ ਮੇਰੇ ਤੇ ਗਲਤ ਪਰਚਾ ਕੱਟਿਆ ਗਿਆ ਜੀ।
ਕਿੰਨੇ ਜਣੇ ਤੇ FIR ਹੋਇਆ ਤੇ ਕੌਣ ਕੌਣ ਸ਼ਾਮਲ ਹੈ?
ਇਹ ਸਾਡੇ ਪਰਿਵਾਰ ਦੇ 12 ਮੈਂਬਰ ਹੈ ਜੀ, ਤੇ 10 ਕੋਈ ਹੋਰ ਆਂਢ ਗੁਆਂਢ ਪਾ ਕੇ ਤੇ 10 ਅਣਪਛਾਤੇ ਪਾਏ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ, ਜੋ ਸਾਡੇ ਕੋਲ ਕਾਗਜ਼ ਨੇ, ਮਾਲ ਮਹਿਕਮੇ ਤੋਂ ਇਨਕੁਆਇਰੀ ਕਰਾ ਕੇ ਜੇ ਉਹਦੇ 'ਚ ਅਸੀਂ ਗਲਤ ਪਾਏ ਜਾਂਦੇ ਆ, ਸਾਡੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਤੇ ਫਿਰ ਉਹ ਕਿਉਂ ਆਰੋਪ ਲਾ ਰਹੇ ਵੀ ਤੁਸੀਂ ਝੋਨਾ ਵੱਢਿਆ?
ਉਹ ਜੀ ਸਾਡੇ ਨਾਲ ਰੰਜਿਸ਼ ਰੱਖਦਾ ਹੈ ਜੀ। ਸਰਪੰਚੀ ਦਾ ਇਲੈਕਸ਼ਨ ਆ ਰਿਹਾ ਹੈ।
ਕੀ ਸਰਪੰਚੀ ਦੇ ਇਲੈਕਸ਼ਨ ਹਾਰਿਆ ਸੀ? ਤੁਸੀਂ ਕਿਹਨੂੰ ਸਪੋਰਟ ਕਰਦੇ ਸੀ ਤੇ ਉਹ ਕੀ ਕਰਦੇ ਸੀ?
ਅਸੀਂ ਜੀ ਕਿਸੇ ਹੋਰ ਨੂੰ ਸਪੋਰਟ ਕਰਦੇ ਸੀ ਜੀ।
ਉਹ ਚੋਣ ਲੜਿਆ?
ਹਾਂਜੀ, ਚੋਣ ਲੜਿਆ ਜੀ ਸਰਪੰਚੀ ਦੀ।
ਹਾਰ ਗਿਆ ਉਹ?
ਹਾਰ ਗਿਆ ਜੀ।
ਸਾਡੇ ਤਾਂ ਅੱਗੇ ਇੱਕ ਨੇ
ਕਿਉਂ ਤੁਹਾਡੇ ਤੇ ਪਰਚੇ ਕੀਤੇ ਆ?
ਇਹ ਬਹੁਤ ਹੀ ਸਾਡੇ ਨਾਲ ਧੱਕਾ ਕਰ ਰਿਹਾ, ਬਹੁਤ ਹੀ ਧੱਕਾ ਕਰ ਰਿਹਾ ਮੇਰੇ ਨਾਲ। ਸਾਡੇ ਨਾਲ ਬਹੁਤ ਦੁੱਖ ਆਉਂਦਾ। ਮੇਰੇ ਬੇਟੇ ਮਿਹਨਤ ਕਰਦੇ ਨੇ, ਮਿਹਨਤ ਕਰਦੇ ਅਸੀਂ ਖਾਂਦੇ ਪਏ। ਇਹ ਕਹਿੰਦਾ ਹੈ, ਮੈਥੋਂ ਉੱਪਰ ਹੋ ਗਏ, ਉੱਪਰ ਹੋ ਗਏ, ਤੁਹਾਨੂੰ ਥੱਲੇ ਲਾ ਦਿਆਂ, ਮੈਂ ਉਹ ਕਰ ਦਿਆਂ, ਤੁਹਾਡੇ ਪਰਚੇ ਕਰਾ ਦਿਆਂ, ਮੇਰੇ ਕੋਲ ਗੋਲੀਆਂ ਨੇ, ਤੁਹਾਨੂੰ ਮਾਰ ਦਿਆਂ, ਆਹ ਕਰ ਦਿਆਂ, ਉਹ ਕਰ ਦਿਆਂ। ਤੇ ਮੈਂ ਫਿਰ ਵੀ ਆਂਹਦੀ, ਵੇਖ, ਰੱਬ ਨੂੰ ਦੁਆ ਕਰਦੀ ਸਾਡੇ ਤੇ ਇਹ ਨਾ ਹੋਵੇ, ਕਿਉਂ ਇਹ ਬੰਦਾ ਬਹੁਤ ਉੱਚਾ ਹੈ, ਇਹ ਬਹੁਤ ਚਲਾਕ ਹੈ।
ਕੀ ਪਰਚਾ ਕੀ ਕਰਾਇਆ ਇਹਨੇ ਤੁਹਾਡੇ ਤੇ?
ਸਾਡਾ ਝੋਨਾ ਵਢਾ ਲਿਆ। ਝੋਨਾ ਵਢਾ, ਪਹਿਲਾਂ ਕਹਿੰਦਾ ਸੀ ਇੱਥੇ ਮਾਈ ਦਾ ਲਾਲ ਕੌਣ ਵੱਢੇਦਾ। ਅਸੀਂ ਕਹਿੰਦੇ ਸੀ ਆਹ ਸਾਡਾ ਕਲਾ ਲਿਆ ਏ, ਅਸੀਂ ਜ਼ਮੀਨ ਬਣਾਈ, ਬੂਟੇ ਪੁੱਟ ਪੁੱਟ ਕੇ ਬਣਾਈ ਏ। ਤੇ ਬਹੁਤ ਮਾੜੀਆਂ, ਇਧਰੋਂ ਪਾਉਣਾ, ਪਿਸਤੌਲ ਮਾਰ ਜਾਂਦਾ। ਇਹ ਤੇਰੇ ਪੁੱਤਰ, ਮੈਨੂੰ ਕਹਿੰਦਾ, ਆਵਦੇ ਪੁੱਤਰਾਂ ਨੂੰ ਖੁਆ ਪਵਾ ਲੈ, ਮੈਂ ਤੇਰੇ ਪੁੱਤਰ ਚੁੱਕ ਦੇਣੇ ਨੇ, ਤੇਰੇ ਪੁੱਤਰ ਚੁੱਕ ਦੇਣੇ ਨੇ। ਮੇਰੇ ਪੁੱਤਰਾਂ ਦਾ ਦੁਸ਼ਮਣ ਬਣ ਗਿਆ। ਮੈਂ ਆਵਦੇ ਪੁੱਤ ਖਰੇ ਕਿਹੜੇ ਹਿਸਾਬ ਨਾਲ ਮੈਂ ਪਾਲੇ ਨੇ, ਵੇਖੋ। ਤੇ ਇਹਨੇ ਪਰਚੇ ਕਰਾ ਦਿੱਤੇ, ਮੇਰੀਆਂ ਨੂੰਹਾਂ ਰੁਲ ਗਈਆਂ, ਮੇਰੇ ਪੁੱਤ ਰੁਲ ਗਏ। ਜਦੋਂ ਆਂਹਦਾ ਸੀ ਗੋਲੀ ਮਾਰ ਦੇਣੀ, ਮੈਂ ਆਖਣਾ, ਪੁੱਤਰ ਤੁਸੀਂ ਨਿਕਲ ਜਾਓ, ਤੁਸੀਂ ਪੁੱਤਰ ਚਲੇ ਜਾਓ। ਇੱਕ ਮੈਂ ਘਰੇ ਰਹਿ ਗਈ, ਮੇਰੇ ਦੋ ਪੋਤੇ ਰਹਿ ਗਏ, ਇੱਕ ਮੇਰੀ ਪੋਤੀ ਰਹਿ ਗਈ। ਮੈਨੂੰ ਬਾਹਰ ਨਹੀਂ ਨਿਕਲਣ ਦਿੰਦਾ ਸੀ। ਮੈਂ ਫਿਰ ਇਹਨਾਂ, ਮੈਂ ਪੱਠੇ ਲੈਣ ਮੈਂ ਗਈ, ਮੇਰੇ ਨਾਲ ਰਿਸ਼ਤੇਦਾਰ ਗਏ, ਮੇਰੇ ਨਾਲ ਪਾਸੇ ਕੁੱਟ ਕੁੱਟ ਕੇ ਸਜਾ ਦਿੱਤੇ। ਕਹਿੰਦੇ ਸੀ ਇਹ ਵਿਖਾਣ ਜੋਗੀ ਨਾ ਰਵੇ। ਇਹਨਾਂ ਨਾਲ ਮੇਰੀ ਮੰਦੀ ਹਾਲਤ ਕੀਤੀ। ਮੈਂ ਦਿਨ ਰਾਤ ਰੋਣਾ, ਕੁਰਲਾਉਣਾ, ਮੇਰੀ ਨਾ ਸੁਣੀ ਨਹੀਂ। ਆਖਣਾ ਅੱਜ ਮੇਰੇ ਬੇਟੇ ਰੋ ਗਏ, ਮੇਰੇ ਪੁੱਤਰ ਰੋ ਗਏ। ਮੈਨੂੰ ਰਾਹ ਇਹਨੂੰ ਇੰਨੇ ਰਾਹ ਨਾ ਲੰਘਣ ਦੇਣਾ। ਮੈਂ ਆਖਣਾ ਅਸੀਂ ਦਰਿਆ ਚ ਟੱਪ ਨਾਲ ਸਾਡੇ ਨਾਲ ਮੱਥਾ ਨਾਲ ਅਸੀਂ ਰਾਹ ਛੱਡ ਦਿਆਂਦੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਇਨਸਾਫੀ ਕੀਤੀ ਜਾਵੇ। ਸਾਡੇ ਜਿਹੜੇ ਇਹਨੇ ਪਰਚੇ ਕਰਾਏ ਨੇ, ਇਨਸਾਫੀ ਕੀਤੀ ਜਾਵੇ। ਅਸੀਂ ਜਿਹੜੀ ਆਪਣੀ ਸਰਕਾਰ ਹੈ, ਅਸੀਂ ਕਹਿੰਦੇ ਸੀ ਵੇਖ ਸਾਡੀ ਸੁਣੀ ਵੇਗੀ, ਅਸੀਂ ਇਹਨੂੰ ਬਣਾਇਆ, ਸਾਰਾ ਕੁਝ ਕੀਤਾ, ਤੇ ਪਰ ਉਹ ਫਿਰ ਵੀ ਸਾਡੇ ਨਾਲ ਧੱਕੇ, ਉਦੋਂ ਕਹਿੰਦੇ ਸੀ ਧੱਕੇ ਨਹੀਂ ਚੱਲਣ ਦੇ, ਪਰ ਸਾਡੇ ਨਾਲ ਧੱਕਾ ਬਹੁਤ ਹੋ ਰਿਹਾ ਹੈ। ਸਾਡੀ ਸੁਣਵਾਈ ਕਿੱਧਰੇ ਨਹੀਂ ਹੋ ਰਹੀ, ਕਿੱਧਰੇ ਵੀ।
ਮਾਤਾ, ਕੌਣ ਬੰਦਾ ਜਿਹਦੇ ਵੱਲੋਂ ਧੱਕਾ ਕੀਤਾ ਜਾ ਰਿਹਾ?
ਧੱਕਾ ਸਰਜੀਤ ਸਿੰਘ, ਪੁੱਤਰ ਕੱਕਾ ਸਿੰਘ ਦਾ। ਹਾਂ, ਇਹਨੇ ਮੈਨੂੰ ਮੰਦਾ ਚੰਗਾ ਵੀ ਬਹੁਤ ਬੋਲਾ, ਬੜੀਆਂ ਮਾੜੀਆਂ ਬੇਫੈਕੀਆਂ ਕੀਤੀਆਂ। ਮੈਂ ਕਿਹਾ, ਅਸੀਂ ਝੋਲੀ ਕਰ ਲਈ, ਮੈਥੋਂ ਬੋਲਿਆ ਨਹੀਂ ਜਾਂਦਾ। ਮੈਂ ਝੋਲੀ 'ਚ ਪਾ ਲਾਂਦੀ। ਮੇਰੇ ਨਾਲ ਬਹੁਤ ਹੀ ਮਾੜੀ ਕੀਤੀ ਹੈ, ਮੇਰੇ ਬੇਟਿਆਂ ਨਾਲ ਹੋ ਗਈ। ਮੇਰੇ ਬੱਚੇ ਰੁਲ ਗਏ, ਮੈਨੂੰ 4 ਮਹੀਨੇ ਹੋ ਗਏ, ਮੇਰੇ ਪੁੱਤ ਰੁਲ ਗਏ, ਮੇਰੀਆਂ ਪੋਤੀਆਂ ਰੁਲ ਗਈਆਂ। ਆਖਣਾ ਮੈਨੂੰ, ਆਖਣਾ ਮਾਈ ਤੂੰ ਫਾਹ ਪਾ ਲੈ, ਤੇਰੇ ਪੁੱਤਰਾਂ ਨੂੰ ਮੈਂ ਗੋਲੀ ਮਾਰ ਦੇਣੀ। ਤੇ ਕੋ ਆ ਮੈਂ ਹੇਠ ਰੱਖ ਲਈ, ਮੈਂ ਪਿਸਤੌਲ ਰੱਖਿਆ ਹੈ। ਆ ਮੇਰੀ ਸ਼ਰਤ, ਜਿੰਨਾ ਤੱਕ ਮੈਂ ਗੋਲੀ ਨਾ ਮਾਰੀ, ਤੇਰੇ ਤਿੰਨ ਪੁੱਤਰ ਮਾਰਨੇ ਨੇ। ਮੇਰੀ ਜਾਨ ਨਿਕਲ ਜਾਂਦੀ ਹੈ, ਮੇਰੀ ਜਾਨ ਨਿਕਲ ਜਾਂਦੀ ਹੈ। ਕਿੰਨੇ ਨੇ ਸੁਣਵਾਈ ਤੁਹਾਡੇ ਕੋਲ ਬਣਾਏ, ਤੁਸੀਂ ਸਭ ਕਰਨਾ ਹੈ। ਮੈਂ ਬਹੁਤ ਮਰ ਗਈ। ਮੈਂ ਮੇਰੀ ਪੁੱਤਰਾ ਮੈਨੂੰ ਕੁੱਟਿਆ ਨੇ, ਕੁਝ ਨਹੀਂ ਹੁੰਦਾ ਮੇਰੇ ਪਾਸੇ ਨਾ ਦਿੱਤੇ। ਮੈਂ ਨੀ ਪੁੱਤਰ ਕੋਈ ਨਾ ਨਹੀਂ ਓਏ। ਮੈਂ ਪੁੱਤ ਕੱਲੀ ਰਹਿ ਗਈ, ਘਰੇ ਬਾਪ ਜਾਣਾ ਵਾਲੀ। ਮੇਰਾ ਭਾਈ ਮੇਰੇ ਨਾਲ ਗਿਆ, ਬਜ਼ੁਰਗੀਆਂ ਨਹੀਂ, ਬੁੱਢਾ ਦਾਂਦਾ ਰੇ, ਤੈਨੂੰ ਗੋਲੀ ਮਾਰ ਦਿਆਂ।
ਐਸਐਸਪੀ ਵੀ ਇੱਕ ਬੀਬੀ ਹੈ ਤੇ ਉਹਨਾਂ ਤੋਂ ਕੀ ਮੰਗ ਕਰਦੇ ਇਨਸਾਫ ਦੀ? ਉਹ ਵੀ ਬੀਬੀ ਇੱਕ, ਤੁਸੀਂ ਵੀ ਬੀਬੀ ਹੋ, ਕੀ ਤੁਹਾਨੂੰ ਇਨਸਾਫ ਦੇਵੇਗੀ?
ਸਾਡੀ ਪੁੱਤਰ ਸੁਣਵਾਈ ਹੋਵੇ, ਜਿਹੜੇ ਨਜਾਇਜ਼ ਪਰਚੇ ਵਾਧੇ ਕੁਝ ਕੀਤਾ ਕਿ ਸਾਡੀ ਇਨਸਾਫੀ ਕੀਤੀ ਜਾਵੇ। ਹੁਣ ਵੀ ਸੁਣੇ ਗੱਲ ਦਾ ਜੋ ਝੋਨਾ ਖੜਾ ਮੈਂ ਵੱਢਣਾ, ਮੈਂ ਨਹੀਂ ਵੱਢਣ ਦੇਣਾ, ਤੁਹਾਨੂੰ ਗੋਲੀ ਮਾਰ ਦੇਣੀ ਹੈ।
ਹਾਂਜੀ ਬਾਬੂ।
ਮੈਂ ਜੰਗੀਰ ਸਿੰਘ ਜੀ, ਪੁੱਤਰ ਸਰਦਾਰ ਹੁਕਮ ਸਿੰਘ ਦਾ, ਪਿੰਡ ਜੱਲੋ ਰਹੀਮਾ ਗੱਟੀ। ਇਹ ਸਾਡੀ ਜੀ ਅੱਗੇ ਲੜਾਈ ਹੋਈ ਸੀ, ਸਾਨੂੰ ਇਹਨਾਂ ਸੱਟਾਂ ਸੁੱਟਾਂ ਬਹੁਤ ਮਾਰੀਆਂ। ਇਹਨਾਂ ਆਪੇ ਸੱਟਾਂ ਲਵਾ ਕੇ ਇਹਨਾਂ ਸਾਡੇ 26 ਲਵਾ ਦਿੱਤੀ। 26 ਲਵਾ ਕੇ ਜਿਹੜੀ ਸਾਡੀ FIR ਰਹੀ, ਉਹ ਇਹਨਾਂ ਰੱਦ ਕਰਾ ਦਿੱਤੀ। ਜਿਹੜੀ ਸਾਡੀ ਅਸੀਂ ਇਨਕੁਆਇਰੀ ਲਾਈ, ਉਹ ਵੀ ਇਹਨਾਂ ਰੱਦ ਕਰਾ ਦਿੱਤੀ। ਤੇ ਅਸੀਂ 12, 11 ਜਣੇ ਗਏ ਸੀ ਤਾਂ ਅਸੀਂ ਜ਼ਮਾਨਤਾਂ ਕਰਾ ਲਈਆਂ ਨੇ। ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾ ਕੋਈ ਪੁਲਿਸ ਕੀਤੀ, ਨਾ ਕੋਈ SSP ਕੀਤੀ, ਕਿਸੇ ਵੀ ਨਹੀਂ ਕੀਤੀ। ਅਸੀਂ ਕਿੰਨੀਆਂ ਵਾਰੀ ਦਰਖਾਸਤਾਂ ਦਿੱਤੀਆਂ ਨੇ, DI ਤੱਕ ਵੀ ਅਸੀਂ ਰਜਿਸਟਰੀਆਂ ਕੀਤੀਆਂ ਨੇ, ਪਰ ਕਿਸੇ ਨੇ ਸੁਣਵਾਈ ਕੀਤੀ। ਬਹੁਤ ਦੁਖੀ ਹੋਏ ਪਏ ਸੀ ਅਸੀਂ।
ਇਹ ਕਿਹਨਾਂ ਵੱਲੋਂ ਜਿਹੜੇ ਪਰਚਾ ਦਰਜ ਕਰਵਾਇਆ ਗਿਆ?
ਸਰਜੀਤ ਸਿੰਘ ਨੇ ਕਰਾਇਆ ਸੀ ਜੀ।
ਕਿਸ ਗੱਲ ਨੂੰ ਲੈ ਕੇ ਪਰਚਾ ਦਰਜ ਕਰਾਇਆ?
ਬਸ ਐਵੇਂ ਜੀ ਖਾਮਖਾਹ ਰੰਜਿਸ਼ ਨਾਲ ਹੀ ਬਸ ਐਵੇਂ ਬਸ। ਉਹ ਅੱਗੋਂ ਰਾਹ ਹੈਗਾ ਸੀ, ਫੌਜੀਆਂ ਨੇ ਬਣਾਇਆ ਹੋਇਆ ਸੀ, ਇਹਨਾਂ ਢਾਹ ਤਾ। ਇੱਥੋਂ ਬਸ ਅਸੀਂ ਪਾਸੋਂ ਲੰਘਣ ਲੱਗ ਪਏ। ਇੱਥੇ ਇੰਨੇ ਵਿੱਚ ਹੀ ਬਸ ਅੱਗੋਂ ਹੱਥ ਗਲ ਪੈ ਗਏ, ਬਹੁਤ ਕੁੱਟਮਾਰ ਕੀਤੀ ਨੇ। ਫਿਰ ਉਦੋਂ ਪਿੱਛੇ ਸਾਰਾ ਸਾਰਾ ਹੀ ਨਾ ਕੰਮ ਖਰਾਬ ਹੀ ਕਰ ਦਿੱਤਾ। ਅਸੀਂ ਫਿਰ ਜ਼ਮਾਨਤਾਂ ਕਰਾ ਲਈਆਂ 11 ਬੰਦਿਆਂ ਨੇ, ਵਿੱਚ ਜਨਾਨੀਆਂ ਕੋਈ ਚਾਰ ਤੇ ਪੰਜ ਅਸੀਂ ਤੇ ਅਸੀਂ ਆਪਣੇ ਦੂਜੇ ਛੇ ਮੁੰਡੇ।
ਇਹ ਜਨਾਨੀਆਂ ਦਾ ਵੀ ਪਰਚਾ ਦਰਜ?
ਹਾਂਜੀ, ਜਨਾਨੀਆਂ ਦੇ ਪਰਚੇ, ਅਸੀਂ ਸਾਰੀਆਂ ਜ਼ਮਾਨਤਾਂ ਕਰਾ ਲਈਆਂ 11 ਦੇ 11 ਬੰਦਿਆਂ ਦੀਆਂ।
ਕੋਈ ਫਸਲ ਵੀ ਵੱਢੀ ਹੈ ਤੁਹਾਡੀ?
ਹਾਂ, ਫਸਲ ਵੀ ਵੱਢੀ ਹੈ, ਝੋਨਾ ਵੀ ਸਾਡਾ ਵੱਢ ਲਿਆ।
ਫਸਲ ਵੀ ਵੱਢੀ ਹੈ ਜੀ?
ਹਾਂਜੀ। ਹੁਣ ਜਿਹੜਾ ਸਾਡਾ ਝੋਨਾ ਖੜਾ, ਉਹ ਵੀ ਕਹਿੰਦਾ ਮੈਂ ਵੱਢਣ ਨਹੀਂ ਦੇਣਾ, ਉੱਥੇ ਚਿੜੀ ਨਹੀਂ ਫਟਕਣ ਦੇਣੀ।
ਤੇ ਮੰਗ ਕੀ ਕਰਦੇ ਆ?
ਮੰਗ ਕੀ ਕਰਦੇ? ਇਨਸਾਫ ਮਿਲੇ।
ਇਨਸਾਫ ਮੰਗਦੇ ਜੀ ਅਸੀਂ ਸਰਕਾਰ ਕੋਲ। ਸਰਕਾਰ ਤੇ ਬਹੁਤ ਮਿਹਨਤ ਸੀ, ਪਰ ਸਰਕਾਰ ਖਰੀ ਨਹੀਂ ਪੂਰੀ ਉਤਰੀ। ਇਹ ਜੀ ਆਪਣਾ ਬਲਾਕ ਵੀ ਬਣਾ, ਪ੍ਰਧਾਨ ਬਣਾਇਆ ਹੋਇਆ ਇਹਨਾਂ ਨੂੰ, ਤੇ ਸਾਡੇ ਤੇ ਪ੍ਰੈਸ਼ਰ ਪਾ ਕੇ, ਪੁਲਿਸ ਤੇ ਵੀ ਪ੍ਰੈਸ਼ਰ ਪਾ ਲੈਂਦਾ ਹੈ, ਸਾਰਾ ਕੰਮ ਕਰਾ ਲੈਂਦਾ ਹੈ। ਅਸੀਂ ਗਰੀਬ ਬੰਦੇ ਆ, ਸਾਡਾ ਸੁਣਾਈ ਕਰੇ ਨਹੀਂ ਹੁੰਦੀ ਪਈ। ਸਾਨੂੰ ਬੜਾ 2-3 ਮਹੀਨੇ ਤੋਂ ਅਸੀਂ ਬਾਹਰ ਚ ਨਿਕਲੇ ਰਹੇ, ਸਾਡਾ ਕੋਈ ਵੀ ਨਹੀਂ, ਡੰਗਰਾਂ ਨੂੰ ਪੱਠੇ ਵੀ ਨਹੀਂ ਪਾਉਣ ਦਿੱਤੇ ਇਹਨੇ। ਡੰਗਰ ਸਾਡੇ ਧੁੱਪੇ, ਸਾਰਾ ਟੱਬਰ ਹੀ ਅਸੀਂ ਨਿਕਲ ਗਿਆ, ਬਾਲ ਬੱਚਾ ਹੀ। ਬਹੁਤ ਪ੍ਰੈਸ਼ਰ ਪਾਇਆ ਜੀ ਇਹਨਾਂ ਨੇ। ਫਿਰ ਜਿਹੜੇ ਰਿਸ਼ਤੇਦਾਰ ਸੀ, ਉਹ ਮਾੜੇ ਮੋਟੇ ਪੱਠੇ ਪਾਉਂਦੇ ਰਹੇ ਨੇ ਡੰਗਰਾਂ ਨੂੰ।
ਸਰ, ਇੱਕ ਜੱਲੋਕੇ ਵਿਖੇ 22 ਲੋਕਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਗਿਆ, ਪਰਿਵਾਰ ਦੇ ਆਰੋਪ ਹੈ ਕਿ ਬਿਨਾਂ ਜਾਂਚ ਪੜਤਾਲ ਤੋਂ ਸਾਡੇ ਖਿਲਾਫ ਜਿਹੜਾ ਪਰਚਾ ਉਹ ਦਰਜ ਕੀਤਾ ਗਿਆ। ਪੂਰਾ ਮਾਮਲਾ ਕੀ ਹੈ?
ਇਹ ਮਾਮਲਾ ਇਸ ਤਰ੍ਹਾਂ ਜੀ, ASI Kulwant Singh ਸਾਡੇ ਚੌਕੀ ਬਾਰੇਕੇ ਹੈ, ਉਹਨਾਂ ਦੇ ਕੋਲ ਜਿਹੜਾ ਹੈਗਾ ਸਰਜੀਤ ਸਿੰਘ ਸਨ of ਕੱਕਾ ਸਿੰਘ ਵਾਸੀ ਗੱਟੀ ਰਹੀਮੇਕੇ ਨੇ, ਉਹਨੇ ਆਪਣੀ ਸਟੇਟਮੈਂਟ ਦਿੱਤੀ ਹੈ ਵੀ 2/11 ਨੂੰ ਕਰੀਬ 2 ਵਜੇ ਦੁਪਹਿਰੇ ਇਹਨਾਂ ਦੇ ਨਾਮ ਲਿਖਾਇਆ, ਜੋਗਿੰਦਰ ਸਿੰਘ ਦਾ ਪਰਿਵਾਰ ਹੈ, ਇਹਦੇ ਪਰਿਵਾਰਕ ਜੀ ਸਾਰੇ ਤੇ ਕੁਝ ਹੋਰ ਅਣਪਛਾਤੇ ਬੰਦੇ ਨਾਲ ਲੈ ਕੇ ਦੋ ਟਰੈਕਟਰ ਤੇ ਇੱਕ ਕੰਬਾਈਨ ਨਾਲ ਉਹਦਾ ਮਾਲਕੀ ਜ਼ਮੀਨ ਜਿਹੜੀ ਹੈ, ਉਹਦੇ ਵਿੱਚੋਂ ਉਹਦਾ ਝੋਨਾ ਜਿਹੜਾ ਇਹ ਵੱਢ ਕੇ ਚੋਰੀ ਕਰਕੇ ਟਰਾਲੀਆਂ 'ਚ ਲੱਦ ਕੇ ਲੈ ਗਏ। ਤੇ ਨਵੇਂ ਕਾਨੂੰਨ ਮੁਤਾਬਕ ਜਿਹੜੀ ਸਟੇਟਮੈਂਟ ਹੁੰਦੀ ਹੈ, ਬਕਾਇਦਾ ਰਿਕਾਰਡਿੰਗ ਹੁੰਦੀ ਹੈ, ਉਹਦੀ ਵੀਡੀਓ ਰਿਕਾਰਡਿੰਗ ਹੁੰਦੀ ਹੈ। ਉਹਦੀ ਰਿਕਾਰਡਿੰਗ ਤੇ ਉਹਦਾ ਬਿਆਨ ਲਿਖ ਕੇ ਏਐਸਆਈ ਕੁਲਵੰਤ ਸਿੰਘ ਵੱਲੋਂ ਮੁਕੱਦਮਾ ਨੰਬਰ 250, ਧਾਰਾ 303 ਬੀਐਨਐਸ, ਜਿਹੜੀ ਇਹ ਨਵੇਂ ਕਾਨੂੰਨ ਹੈ, ਉਹਨਾਂ ਮੁਤਾਬਕ ਪਰਚਾ ਦਿੱਤਾ ਗਿਆ ਹੈ। ਅਜੇ ਇਨਵੈਸਟੀਗੇਸ਼ਨ ਜਾਰੀ ਹੈ, ਇਹਦੇ ਵਿੱਚ ਅਜੇ ਤੱਕ ਕਿਸੇ ਦੀ ਵੀ ਅਰੈਸਟ ਨਹੀਂ ਪਈ। ਪੂਰਾ ਤਫਤੀਸ਼ ਜੋ ਵੀ ਇਹਦੇ ਵਿੱਚ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਸਬੂਤ ਮਿਲਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਉਹਨਾਂ ਦਾ ਕਹਿਣਾ ਕਿ ਜ਼ਮੀਨ ਜਿਹੜੀ ਉਹਨਾਂ ਦੀ ਆ, ਝੋਨਾ ਵੀ ਉਹਨਾਂ ਨੇ ਬੀਜਿਆ ਹੀ ਤਾਂ ਵੱਢਿਆ ਵੀ ਉਹਨਾਂ ਨੇ, ਪੁਲਿਸ ਨੇ ਉਲਟਾ ਪਰਚਾ ਹੀ ਉਹਨਾਂ ਤੇ ਦਰਜ ਕਰ ਦਿੱਤਾ ਗਿਆ। ਕਹਿੰਦੇ ਜਿਹੜੇ ਕਾਗਜ਼ ਉਹਨਾਂ ਕੋਲੇ ਮੌਜੂਦ ਆ, ਉਹਨਾਂ ਦੇ ਨੰਬਰ ਵੀ ਅਲੱਗ-ਅਲੱਗ ਆ।
ਕੋਈ ਨਹੀਂ, ਉਹਨਾਂ ਦੇ ਕਾਗਜ਼ ਜਿਹੜੇ ਜੋ ਵੀ ਹੋਣਗੇ ਦੋਵਾਂ ਧਿਰਾਂ ਦੇ, ਆਪਣਾ ਸਾਰੇ ਸਟੇਟਮੈਂਟ ਮੁਤਾਬਕ ਇਹ ਜਿਹੜਾ ਮੁਦਈ ਹੈ, ਇਹ ਆਪਦੇ ਡਾਕੂਮੈਂਟ ਦੇਵੇਗਾ, ਉਹਦੇ ਮੁਤਾਬਕ ਵੇਖਿਆ ਜਾਵੇਗਾ। ਬਾਕੀ ਮਾਲ ਮਹਿਕਮੇ ਦੇ ਜਿਹੜੇ ਅਧਿਕਾਰੀ ਆ, ਉਹਨਾਂ ਨੂੰ ਵੇਖਿਆ ਜਾਵੇਗਾ ਵੀ ਇਹ ਜਿਹੜੇ ਨੰਬਰ ਜਿਹੜੇ ਉਹਨੇ ਲਿਖਾਏ ਆ, ਵੀ ਇਹ ਵਾਕਿਆ ਉਹੀ ਹੈ ਜਿੱਥੋਂ ਝੋਨਾ ਵੱਢ ਕੇ ਲੈ ਕੇ ਗਿਆ ਜਾਂ ਕਿ ਹੋਰ ਹੈ। ਔਨ ਮੈਰਿਟ ਜੋ ਤਫਤੀਸ਼ ਵਿੱਚ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਿਸੇ ਨਾਲ ਕੋਈ ਧੱਕਾ ਨਹੀਂ ਹੋਵੇਗਾ, ਬਿਲਕੁਲ ਔਨ ਮੈਰਿਟ।
ਉਹਨਾਂ ਦਾ ਕਹਿਣਾ ਕਿ ਇੱਕ ਬਜ਼ੁਰਗ ਮਾਤਾ ਜਿਹੜੀ ਅੱਜ ਸਾਡੇ ਪ੍ਰੈਸ ਕਲੱਬ ਆਈ ਸੀ, ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਤੁਰ ਫਿਰ ਵੀ ਨਹੀਂ ਸਕਦੀ, ਉਸ ਦੇ ਖਿਲਾਫ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ। ਕੀ ਇਹ ਜਾਇਜ਼ ਹੈ ਪੁਲਿਸ ਵੱਲੋਂ ਪਰਚਾ?
ਨਹੀਂ, ਨਹੀਂ, ਪੁਲਿਸ ਵੱਲੋਂ ਜਾਇਜ਼। ਜਿਹੜਾ ਕਿਸੇ ਨੇ ਸਟੇਟਮੈਂਟ ਦਿੱਤੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਉਹਦੀ ਬਕਾਇਦਾ ਰਿਕਾਰਡਿੰਗ ਹੁੰਦੀ ਹੈ, ਐਫਆਈਆਰ ਲੌਜ ਹੋਵੇ। ਬਟ ਜੇ ਕਿਸੇ ਦੇ ਖਿਲਾਫ ਕੋਈ ਸਬੂਤ ਹੋਵੇਗਾ, ਜੇ ਮਾਤਾ ਨਹੀਂ ਤੁਰ ਫਿਰ ਸਕਦੀ, ਜੇ ਮਾਤਾ ਵਿੱਚ ਨਹੀਂ ਹੈਗੀ ਜਾਂ ਉਹਨਾਂ ਦਾ ਕੋਈ ਰੋਲ ਹੀ ਨਹੀਂ, ਕਿਸੇ ਦੀ ਅਰੈਸਟ ਨਹੀਂ ਹੋਵੇਗੀ, ਔਨ ਮੈਰਿਟ ਹੋਵੇਗੀ ਬਿਲਕੁਲ ਤਫਤੀਸ਼, ਜਿਹੜੇ ਵਿੱਚ ਕਿਸੇ ਨਾਲ ਕੋਈ ਧੱਕਾ ਨਹੀਂ ਹੋਏਗਾ।
ਇਨਸਾਫ ਦਿੱਤਾ ਜਾਊ?
ਬਿਲਕੁਲ ਇਨਸਾਫ, ਕਿਸੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੋਏਗੀ।